ਲਓ ਜੀ, ਇਧਰ ਨੂੰ ਤੋਰ ਦੇ ਬਈ ਮਾੜਾ ਜਿਹਾ। ਲਓ ਜੀ, ਲਓ ਜੀ, ਤੋਰਾ ਚੈੱਕ ਕਰ ਸਕਦੇ ਭਰਾ। ਰੋਕ ਲਾ ਮਾੜਾ ਜਿਹਾ ਇੱਥੇ ਮਾੜਾ ਜਿਹਾ। ਲਓ ਜੀ, ਢਿੱਲਾਂ ਢੁੱਲਾਂ ਬਹੁਤ ਆ ਜ਼ਿਆਦਾ ਕਰਮਾਂ ਵਾਲੀ ਆ। ਲਓ ਜੀ, ਠੀਕ ਆ ਵੀਰੇ, ਲੈ ਆ ਇਧਰ ਨੂੰ।
ਸੀਸ ਲੱਗ ਗਈ ਫੁੱਲ ਆ ਵੀਰੇ ਯਾਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ, ਕੁਛ ਟਾਈਮ ਬਾਕੀ ਵਾਲੇ। ਜੇ ਕਿਸੇ ਭਰਾ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਵੀਰੇ ਮੇਰਾ ਅਮਨਦੀਪ ਆ, ਪਿੰਡ ਮੇਰਾ ਬਖਤਗੜ੍ਹ ਆ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਮੱਝ ਦੀ ਜਾਣਕਾਰੀ ਦਿਓ ਜੀ, ਝੋਟੀ।
ਮੱਝ ਵੀਰੇ ਆਪਣਾ ਨਾ ਘਰ ਦੀ ਮੱਝ ਆ ਝੋਟੀ ਆਪਣੀ ਇਹ, ਤੇ ਘਰ ਦੀਆਂ ਮਜਬੂਰੀਆਂ ਕਰਕੇ ਯਾਰ ਮੱਝ ਵੇਚਣੀ ਪੈ ਗਈ ਆਪਾਂ ਨੂੰ।
ਹਾਂਜੀ। ਹਾਂਜੀ।
ਤੇ ਇੱਕ ਯਾਰ ਪਸ਼ੂ ਬਾਹਲੇ ਹੋ ਗਏ, ਹੁਣ ਵੀਡੀਓ ਦਾ ਆਪਾਂ ਦਿਖਾਈ ਦਿੰਨੇ ਆ ਪਸ਼ੂਆਂ ਦਾ ਕਰਕੇ, ਤਾਂ ਥਾਂ ਹੈ ਨਹੀਂ ਯਾਰ ਆਪਣੇ ਬੰਨਣ ਨੂੰ।
ਠੀਕ ਆ। ਠੀਕ ਆ।
ਇਹਦੇ ਪੂਰੇ ਵੀਰੇ ਦੋ ਮਹੀਨੇ ਪਏ ਆ ਸੂਣ ਦੇ ਵਿੱਚ ਜੀ।
ਪੂਰੇ ਦੋ ਮਹੀਨੇ।
ਹਾਂਜੀ।
ਤੇ ਤਾਜੀ ਦੇ ਪਿਛਲੀ ਸੂਏ ਦੁੱਧ ਕਿੰਨਾ ਸੀ?
ਦੁੱਧ ਵੀਰੇ ਆਪਾਂ ਐਵੇਂ ਝੂਠ ਮਾਰੀਏ, ਬਾਰਾਂ ਲੀਟਰ ਦੁੱਧ ਆਪਾਂ ਚੋਇਆ ਹੋਇਆ ਸਾਨੂੰ ਜੀ।
ਠੀਕ ਆ। ਹੁਣ ਸੂਆ ਕਿਵੇਂ?
ਹੁਣ ਇਹ ਤੀਜੇ ਸੂਏ ਸੂਗੀ ਵੀਰੇ।
ਦੋ ਮਹੀਨੇ ਰਹਿ ਗਏ ਪੂਰੇ।
ਹਾਂਜੀ, ਪੂਰੇ ਦੋ ਮਹੀਨੇ ਰਹਿ ਗਏ ਤੇ ਜੀ।
ਠੀਕ ਆ।
ਆਪਣਾ ਲਿਖਿਆ ਹੋਇਆ ਵੀ ਹੈਗਾ, ਆਪਾਂ ਦਿਖਾ ਵੀ ਦੇਵਾਂਗੇ ਆਪਾਂ।
ਟੀਕਾ ਟੂਕਾ ਕਿਹੜਾ ਭਰਾ ਬਾਈ?
ਟੀਕਾ ਤਾਂ ਵੀਰੇ ਆਪਣਾ ਸਾਹਣ ਤੋਂ ਹੀ ਕਰਾਈ ਵੀ ਹੈ।
ਠੀਕ ਆ, ਓਕੇ, ਠੀਕ ਆ ਭਰਾ।
ਹਾਂਜੀ।
ਲਓ ਜੀ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੇ ਦੇ, ਚਾਰੇ ਥਣ।
ਜੈਡ ਬਲੈਕ ਵੀਰੇ, ਜਮਾ ਪੂਛ ਵੀ ਜਮਾ ਕਾਲੀ ਆ ਜੀ, ਇੱਕ ਵਾਲ ਨਹੀਂ ਹੈਗਾ ਜੀ।
ਠੀਕ ਆ, ਜੈਡ ਬਲੈਕ। ਠੀਕ ਆ, ਲਓ ਭਰਾ ਚੈੱਕ ਕਰ ਸਕਦੇ ਜੈਡ ਬਲੈਕ ਪੂਸ ਆ।
ਹਾਂਜੀ।
ਠੀਕ ਆ, ਮੋਹਰਾ ਨਸਲ ਚ ਪੈਂਦੀ। ਤੋਰ ਦੋ ਭਰਾ।
ਤੋਰ।
ਲਓ ਜੀ, ਕੱਦ ਵੱਡ ਸੋਹਣਾ ਸੁਨੱਖੀ ਆ, ਦੋ ਮਹੀਨੇ ਬਾਕੀ ਆ, ਕੱਚੀ ਆ। ਥਣ ਥੁਣ ਵੀਰੇ ਓਕੇ ਜਮਾ?
ਥਾਣ ਥੁਣ ਵੀਰੇ ਯਾਰ ਫੁੱਲ ਗਾਰੰਟੀ ਹੋਊ ਆਪਣੀ ਯਾਰ, ਥਾਣਾ ਥੁਣਾ ਦੀ ਯਾਰ।
ਬਸ ਇਹੀ ਤਾਂ ਗੱਲ ਹੁੰਦੀ ਨਾ, ਅਗਲਾ ਕਹਿੰਦਾ ਵੀ ਥਣਾਂ ਥੁਣਾਂ ਦਾ ਹਨਾ। ਬਾਈ ਕਹਿੰਦਾ ਫੁੱਲ ਗਾਰੰਟੀ ਆ ਭਰਾ।
ਆ ਇੱਧਰ
ਠੀਕ ਹੈ ਜੀ। ਲਓ ਜੀ, ਕੱਦ ਵੱਡ ਸੋਹਣਾ ਸੁੱਖ ਨਾਲ।
ਆ ਜਾ।
ਲਓ ਜੀ, ਤੋਰ ਦੋ ਭਰਾ ਨੂੰ। ਲਓ ਜੀ, ਤੋਰਾ ਤਾਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਇਧਰ ਨੂੰ ਤੋਰ ਦੇ ਬਈ ਮਾੜਾ ਜਿਹਾ। ਲਓ ਜੀ, ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਭਰਾ। ਰੋਕ ਲਾ ਮਾੜਾ ਜਿਹਾ ਇੱਥੇ ਮਾੜਾ ਜਿਹਾ। ਲਓ ਜੀ, ਢਿੱਲਾਂ ਢੁੱਲਾਂ ਬਹੁਤ ਆ ਜ਼ਿਆਦਾ ਕਰਮਾਂ ਵਾਲੀ ਆ। ਲਓ ਜੀ, ਠੀਕ ਆ ਵੀਰੇ, ਲੈ ਆ ਇਧਰ ਨੂੰ।
ਸੀਸ ਲੱਗ ਗਈ ਫੁੱਲ ਆ ਵੀਰੇ ਯਾਰ, ਜੇ ਮਰਜੀ ਬੰਦਾ ਹੱਥ ਫੇਰੀ ਚੱਲੇ ਯਾਰ, ਨਾ ਕਿ ਇਹਦੇ ਹੱਥ ਪੈਂਦੀ ਆ ਵੀਰੇ, ਜਿਹੜਾ ਮਰਜੀ ਚੋਏ, ਬੁੜੀ ਚੋਏ, ਬੰਦਾ ਚੋਈ ਜਾਵੇ, ਨਾ ਹੱਥ ਪੈਣਾ ਇਹਦੇ।
ਠੀਕ ਆ। ਲਓ ਜੀ, ਘਰ ਦੀ ਝੋਟੀ। ਠੀਕ ਆ, ਠੀਕ ਆ। ਲਓ ਜੀ, ਚੰਗੀ ਪਲੀ ਪਲੋਸੀ ਆ, ਘਰ ਦੀ ਮੱਝ ਆ ਭਰਾ। ਠੀਕ ਹੈ ਨਾ। ਤੇ ਖਿੱਚ ਕੇ ਜੇ ਬਾਈ ਰੇਟ ਜਾਇਜ਼ ਜਿਹਾ ਦੱਸ ਦੇ ਬਸ, ਦੇਣ ਲੈਣ ਜਿਹੜਾ ਵੀ ਫੋਨ ਬਾਹਲੇ ਨਹੀਂ ਆਉਣਗੇ ਤੈਨੂੰ।
ਮੁੱਲ ਤਾਂ ਵੀਰੇ ਆਪਾਂ ਇਹਦਾ ਪਚਾਸੀ ਹਜ਼ਾਰ ਰੁਪਈਆ ਕਰਦੇ ਆ।
ਹਾਂਜੀ।
ਆਪਾਂ ਅੱਸੀ ਦੀ ਹਾਂ ਨਾ ਹੀ ਛੱਡਣੀ ਹੋਈ ਆ, ਬਸ ਵੀਰ ਉਹੀ ਫੋਨ ਕਰੇ ਬਸ ਜਿਹਨੇ ਲੈਣੀ ਆ ਜੀ।
ਠੀਕ ਆ, ਸਹੀ ਗੱਲ।
ਮੈਂ ਐਮੀ ਵਾਲਾ ਫੋਨ ਲਾਈ ਜਾਵੇ ਬਈ ਇੰਨੇ ਦੇ ਦੇਣੇ, ਉਹ ਆਪਾਂ ਨੂੰ ਖੁਸ਼ੀ ਕਹੇ, ਬਸ ਆਪਾਂ ਅੱਸੀ ਹਜ਼ਾਰ ਹੀ ਦੇਣੀ ਹੋਈ ਆ।
ਠੀਕ ਆ, ਠੀਕ ਠੀਕ ਆ, ਉਹ ਰੇਟ ਪਚਾਸੀ ਹੈ।
ਰੇਟ ਮੁੱਲ ਪਚਾਸੀ ਹਜ਼ਾਰ ਰੁਪਈਆ ਜੀ।
ਠੀਕ ਆ।
ਹਾਂਜੀ।
ਲੋ ਭਰਾ, ਬਾਈ ਕਹਿੰਦਾ ਪੰਜ ਹਜ਼ਾਰ ਆਪਾਂ ਪਹਿਲਾਂ ਡਿਸਕਾਊਂਟ ਕਰਤਾ ਤੇ ਰੇਟ ਖਿੱਚ ਕੇ ਦੱਸਤਾ ਬਾਈ ਕਹਿੰਦਾ।
ਜੇ ਕੋਈ ਦੂਰੋਂ ਵੀ ਬੰਦਾ ਵੀਰ ਆਉਂਦਾ ਮੇਰਾ, ਆਪਾਂ ਉਹਦਾ ਹੀ ਮਾਂ ਅੱਸੀ ਜੋ ਮਾਨਤਾਨ ਕਰ ਦਾਂਗੇ ਜੀ, ਜੇ ਕੋਈ ਆਇਆ ਦੂਰੋਂ।
ਹਾਂਜੀ। ਠੀਕ ਆ, ਠੀਕ ਆ, ਠੀਕ ਆ। ਲੋ ਭਰਾ, ਮਾਨ ਤਾਨ ਜ਼ਰੂਰ ਹੋ ਜੂ ਬਾਈ ਕਹਿੰਦਾ, ਤੇ ਬਾਹਲਾ ਨਹੀਂ ਕਹਿੰਦਾ ਬਾਈ ਕਹਿੰਦਾ ਘੱਟ ਕਰਨਾ, ਠੀਕ ਹੈ ਨਾ। ਘਰੇਲੂ ਮੱਝ ਆ, ਘਰ ਦੀ ਆਪਣੀ ਝੋਟੀ ਪਾਲੀ ਵੀ ਬਾਈ ਦੀ, ਠੀਕ ਹੈ ਨੀ। ਪਿੰਡ ਵਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.